ਉਹ ਬੱਲੇ ਬੱਲੇ, ਅੱਜ ਤਾਂ ਸੰਗਤਾਂ ਮੇਰੇ ਪਿੰਡ ਤੋਂ ਪਹੁੰਚੀਆਂ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਈ, ਪਾਣੀ ਪੀਓ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਿਆ ਬਾਤ ਹੈ ਵੀ, ਕਿਆ ਬਾਤ ਹੈ। ਅੱਜ ਤਾਂ ਐਂ ਲੱਗਦਾ ਪਿੰਡ ਦੀਆਂ ਮਹਿਕਾਂ ਆ ਗਈਆਂ, ਧਰਮ ਨਾਲ ਪਿੰਡ ਦੀ ਮਹਿਕ ਆ ਗਈ।
ਪੱਤਰਕਾਰਾ, ਪਿੰਡ ਦੀ ਮਹਿਕ ਦਾ ਤਾਂ ਮੈਨੂੰ ਪਤਾ ਨਹੀਂ, ਆ ਮੇਰੇ ਨਾਲ ਪਿੰਡ ਦਾ ਗੰਦ ਜ਼ਰੂਰ ਆਇਆ।
ਬਸ ਕਰ ਬੁੜਿਆ, ਆ ਤੜਕੇ ਨਾਲ ਜਿਹੜੀ ਦੇਸੀ ਡੱਫੀ ਫਿਰਦਾ ਨਾ, ਕਿਲੋਮੀਟਰ ਦੂਰ ਤੱਕ ਮੁਸ਼ਕ ਮਾਰਦੀ ਐ, ਤੇ ਪੱਤਰਕਾਰ ਇਹਨੂੰ ਪਿੰਡ ਦੀ ਮਹਿਕ ਦੱਸੀ ਜਾਂਦਾ। ਹੂੰ।
ਪੱਤਰਕਾਰਾ, ਇਹ ਤੇਰੇ ਨਾਲ ਪੜਿਆ ਖੇਡਿਆ, ਮਾੜਾ ਜਿਹਾ ਸਮਝਾ ਇਹਨੂੰ, ਪੁੱਛ ਇਹ ਕੀ ਕਰਨਾ ਚਾਹੁੰਦਾ ਜਨ।
ਮੈਂ ਇੱਕ ਇਨਫਲੂਐਂਸਰ ਬਣਨਾ ਚਾਹੁੰਦਾ।
ਹੈ ਸਲੈਂਸਰ ਬਣਨ ਨੂੰ ਫਿਰਦਾ? ਇਹਨੂੰ ਪੱਠੇ ਪਾਉਣ ਨੂੰ ਕਹਿ ਦਈਏ ਨਾ, ਮਾੜੇ ਟੈਂਪੂ ਨੂੰ ਕਾਲਾ ਧੂੰਆਂ ਮਾਰ ਜਾਂਦਾ। ਹੁਣ ਕਹਿੰਦਾ ਮੈਂ ਸਲੈਂਸਰ ਬਣਨਾ। ਓਏ ਤੂੰ ਤਾਂ ਸਾਡੀ ਲੋਹੜੀ ਵੰਡੀ ਵੀ ਝੂਠੀ ਪਾਤੀ ਓਏ।
ਉਹ ਖੜ ਜਾ ਬਾਪੂ, ਖੜ ਜਾ। ਅੱਜ ਕੱਲ ਟਾਈਮ ਹੈਗਾ ਇੰਸਟਾਗ੍ਰਾਮ ਦਾ। ਆ ਹੁੰਦੇ ਨੇ ਇਨਫਲੂਐਂਸਰ। ਦੇਖ, ਇਹ ਨੱਚਦੇ ਆ, ਕੋਈ ਨਵੇਂ ਨਵੇਂ ਕੱਪੜੇ ਪਾ ਕੇ ਦਿਖਾਉਂਦੇ ਆ, ਕਲਾ ਦਾ ਪ੍ਰਦਰਸ਼ਨ ਕਰਦੇ ਆ, ਇਹਨੂੰ ਕਹਿੰਦੇ ਆ ਇਨਫਲੂਐਂਸਰ।
ਹਾਏ ਓਏ ਮੇਰਾ ਮੁੰਡਾ ਨਰਗਿਸ ਬਣਨ ਨੂੰ ਫਿਰਦਾ ਓਏ, ਅਸੀਂ ਪੱਟੇ ਗਏ ਓਏ, ਲੁੱਟੇ ਗਏ ਓਏ। ਓਏ ਆ ਜਨਾਨੀਆਂ 'ਚ ਬੰਦੇ ਦਾ ਕੀ ਕੰਮ ਓਏ? ਇਹ ਆਪਦੇ ਆਪ ਨੂੰ ਘੱਟ ਵਿਖਾਉਂਦੀਆਂ ਨੇ, ਅੱਗੇ ਪਿੱਛੇ ਵੱਧ ਦਿਖਾਉਂਦੀਆਂ ਨੇ। ਉਹ ਬਥੇਰਾ ਇਹਦੀ ਮਾਂ ਨੂੰ ਕਿਹਾ ਸੀ, ਨਾ ਖੱਟਾ ਖਾ, ਨਾ ਖੱਟਾ ਖਾ। ਉਹ ਖੱਟਾ ਖਾ ਖਾ ਕੇ ਆ ਮਿੱਠਾ ਜੰਮਤਾ ਏ।
ਉਹ।